ਕਰਾਮ ਕਰਨ ਵਾਲੀ ਫੈਕਟਰੀ ਬੰਦ ਕਰੋ ਬੰਦ ਕਰੋ ਬੰਦ ਕਰੋ ਵਾਤਾਵਰਣ ਨੂੰ ਖਰਾਬ ਕਰਨ ਵਾਲੀ ਫੈਕਟਰੀ ਬੰਦ ਕਰੋ ਬੰਦ ਕਰੋ ਗੈਸਰ ਫੈਕਟਰੀ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਵਾਤਾਵਰਣ ਨੂੰ ਖਰਾਬ ਕਰਨ ਵਾਲੀ ਫੈਕਟਰੀ ਬੰਦ ਕਰੋ ਬੰਦ ਕਰੋ ਬੰਦ ਕਰੋ ਗੈਸਰ ਗੈਸ ਫੈਕਟਰੀ ਬੰਦ ਕਰੋ ਬੰਦ ਕਰੋ ਬੰਦ ਕਰੋ ਗੈਸਰ ਗੈਸ ਫੈਕਟਰੀ ਬੰਦ ਕਰੋ ਬੰਦ ਕਰੋ ਇਹ ਕਹਿਣਾ ਅਸੀਂ ਇਹ ਚਾਹੁੰਦੇ ਆਂ ਵੀ ਜਿਹੜੀਆਂ ਬਾਇਓ ਗੈਸ ਫੈਕਟਰੀਆਂ ਲਾਉਂਦੇ ਆ ਇਹਦਾ ਨਾਮ ਸਰਕਾਰ ਨੇ ਬਾਇਓ ਗੈਸ ਫੈਕਟਰੀਆਂ ਬਸ ਵਹੇ ਹੈ ਇਹ ਕੈਂਸਰ ਫੈਕਟਰੀਆਂ ਨੇ ਆਪਾਂ ਕਿੰਨੀ ਵਾਰ ਕੇ ਪੱਤਰਕਾਰ ਭਾਈਚਾਰੇ ਸਾਰਿਆਂ ਨੂੰ ਪਤਾ ਹੀ ਆ ਹੁਣ ਤਾਂ ਸਾਰੇ ਪੰਜਾਬ 'ਚ ਪਤਾ ਜੀ ਹੁਣ ਅਸੀਂ 10 ਤਰੀਕ ਨੂੰ ਜਿਹੜਾ ਕਿ ਨੈਸ਼ਨਲ ਹਾਈਵੇ ਜਾਮ ਕਰਨਾ ਜੀ ਇੱਕ ਸਾਡੀ ਤਾਲਮਿਲ ਕਮੇਟੀ ਬਣੀ ਆ ਜਿੱਥੇ ਜਿੱਥੇ ਕੈਂਸਰ ਫੈਕਟਰੀਆਂ ਲੱਗਦੀਆਂ ਨੇ ਜੀ ਮੁਸਕਾਬਾਦ ਭੋਗਪੁਰ ਭੂੰਦੜੀ ਅਖਾੜਾ ਕਕਰਾਲਾ ਇਹਦੇ ਨਾਬੇ ਕੋਲੇ ਜੀ ਜਿੱਥੇ ਜਿੱਥੇ ਵੀ ਲੱਗਦੀ ਸਾਡੀ ਇਹ ਨਾ ਮਤਲਬ ਇੱਕ ਤਾਲਮਿਲ ਕਮੇਟੀ ਬਣ ਗਈ ਪੂਰੇ ਪੰਜਾਬ ਦੀ ਹੈ ਜੀ ਇਹਦੇ ਵਿੱਚ ਅਸੀਂ ਦੋ ਵਾਰੀ ਮੁਖਸਖਤਰ ਨਾਲ ਵੀ ਗੱਲ ਹੋਈ ਹੈ ਜੀ ਸਾਡੀ ਵੀ ਕੇ ਸਿੰਘ ਨਾਲ ਦੋ ਵਾਰ ਮੀਟਿੰਗ ਹੋਈ ਆ ਇੱਕ ਵਾਰ ਚੰਡੀਗੜ੍ਹ ਇੱਕ ਵਾਰ ਪੀਏ ਜੂ ਲੁਧਿਆਣਾ ਦੇ ਵਿੱਚ ਉਹਦੇ ਉਹਦੇ ਵਿੱਚ ਸਾਡੇ ਮਤਲਬ ਕਿ ਡਾਕਟਰ ਬਲਵਿੰਦਰ ਸਿੰਘ ਔਲਖ ਨੇ ਜਿਹੜੇ ਸੈਂਟਿਸਟ ਸਾਡੇ ਵੱਲੋਂ ਸੀਗੇ ਤੇ ਉਹ ਬੈਠੇ ਸੀਗੇ ਉਹਨਾਂ ਦੀਆਂ ਗੱਲਾਂ ਦਾ ਕਿਸੇ ਕੋਈ ਜਵਾਬ ਨਹੀਂ ਸੀ ਇਹਨਾਂ ਕੋਲ ਲਗਭਗ ਦੋ ਦਰਜਨ ਸੈਂਟਿਸਟ ਸੀਗੇ ਸਰਕਾਰ ਦੇ ਮਤਲਬ ਇਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹਨਾਂ ਦੇ ਅਸੀਂ ਜਵਾਬ ਤੇ ਜਿਹੜੇ ਸਾਡੇ ਅਰਸ਼ਾ ਨੇ ਸਵਾਲ ਪੁੱਛੇ ਵੀ ਇਹ 10-10 ਕਿਲੋਮੀਟਰ 15-15 ਕਿਲੋਮੀਟਰ ਤੱਕ ਇਹ ਫੈਕਟਰੀ ਦੀ ਮਾਰ ਹੈ ਜੀ ਇੱਕ ਦੀ ਵੀ ਇਦਾਂ ਇਦਾਂ ਹੋਣੀਆ ਕਿਸੇ ਗੱਲ ਦਾ ਜਵਾਬ ਨਹੀਂ ਸੀਗਾ ਅਖੀਰ ਨੂੰ ਬੀਕੇ ਸਿੰਘ ਜੀ ਉੱਠ ਕੇ ਭੱਜ ਗਏ ਫਿਰ ਅਸੀਂ ਇਹ ਜਿਹੜਾ ਨੈਸ਼ਨਲ ਹਾਈਵੇ ਜਾਮ ਕਰਨਾ ਤਾਲਮਿਲ ਕਮੇਟੀ ਵੱਲੋਂ ਇਹਦੇ ਤਰੀਕ ਅਸੀਂ ਪੰਜ ਦੇ ਦਿੱਤੀ ਵੀ ਪੰਜ ਨੂੰ ਜੀ ਇਹ ਜਾਮ ਕਰ ਦਤਾ ਜਾਊਗਾ ਰੋਡ ਫਿਰ ਪੰਜ ਤੋਂ ਬਾਅਦ ਜਿਹੜੀ ਚੰਡੀਗੜ੍ਹ ਦਾ ਤੁਹਾਨੂੰ ਪਤਾ ਹੀ ਹੋਣਾ ਜਥੇਬੰਦੀਆਂ ਨੇ ਧਰਨਾ ਕਰ ਸੀਗਾ ਪੰਜ ਤੱਕ ਧਰਨਾ ਚੱਲੇ ਆ ਫਿਰ ਅਸੀਂ ਪੰਜ ਉਹਨੂੰ ਦੇਖਦੇ ਹੋਏ ਜੀ 10 ਕਰਤੇ ਮਤਲਬ ਕਿ 20 ਵਜੇ ਦਿਨ ਇਹਨਾਂ ਨੂੰ ਮਿਲ ਗਏ ਸਰਕਾਰ ਨੂੰ ਜੇ ਸਾਡੇ ਕੋਲ ਕੋਈ ਸਾਡੇ ਨਾਲ ਗੱਲ ਕਰਨੀ ਸੀ ਸਾਡੇ ਨਾਲ ਕਰ ਸਕਦੇ ਸੀ ਮਤਲਬ ਐਂ ਟਾਈਮ ਤੇ ਆ ਕੇ ਹੁਣ ਸਰਕਾਰਾਂ ਸਾਨੂੰ ਮਤਲਬ ਥੋੜਾ ਯਾ ਇਧਰ ਨੂੰ ਇਧਰ ਨੂੰ ਤੋੜ-ਨੋੜ ਕੇ ਦੇਖਦੀਆਂ ਨੇ ਅਸੀਂ ਇਹ ਸਾਡੇ ਹੱਥ 'ਚ ਵੀ ਕੁਝ ਨਹੀਂ ਅਸੀਂ ਕੱਲ ਐਸਐਸਪੀ ਮੈਡਮ ਨਾਲ ਵੀ ਗੱਲ ਕਰਕੇ ਆਂ ਸਾਡੇ ਹੱਥ 'ਚ ਕੁਝ ਨਹੀਂ ਉਹ ਕਹਿੰਦੇ ਚਲੋ ਕਿਸੇ ਮਨਿਸਟਰ ਨਾਲ ਕਿਸੇ ਨਾਲ ਗੱਲ ਕਰਕੇ ਦੇਖਦੇ ਆਂ ਸ਼ਾਇਦ ਕੋਈ ਹੱਲ ਹੋ ਜਵੇ ਅਸੀਂ ਮੰਨਦੇ ਆਂ ਜੀ ਬਹੁਤ ਚੰਗਾ ਜੀ ਹੋ ਜਵੇ ਤਾਂ ਚੰਗੀ ਗੱਲ ਆ ਲੋਕੀ ਪਰੇਸ਼ਾਨ ਨਾ ਹੋਣ ਅਸੀਂ ਵੀ ਪਰੇਸ਼ਾਨ ਨਾ ਹੋਈਏ ਜਿਹੜੇ ਜਾ ਕੇ ਇੰਨੇ 10 ਪਿੰਡਾਂ ਦੀ ਸੰਗਤ ਨੇ ਇੱਥੋਂ ਜਾਣਾ ਹਰੇਕ ਜਣੀ ਮੋਰਚੇ ਨੇ ਤਿਆਰੀ ਕੀਤੀ ਹੈ ਘੱਟੋ-ਘੱਟ 10-10 ਪਿੰਡਾਂ ਇੱਕ ਇੱਕ ਫੈਕਟਰੀ ਵਾਲੇ ਤੇ ਆਉਣੇ ਆ ਜੇ 5 ਫੈਕਟਰੀਆਂ ਦਾ 50 ਪਿੰਡ ਜਾਣੀ ਲਗਭਗ ਜੇ ਆਪਾਂ ਦੇਖੀਏ ਵੀ 20000 ਬੰਦੇ ਦਾ ਇਕੱਠ ਹੋਊਗਾ ਪਰ ਇਹ ਸਾਨੂੰ ਹੁਣ ਐਸਐਸਪੀ ਮੈਡਮ ਵੱਲੋਂ ਕਿਹਾ ਗਿਆ ਵੀ ਤੁਸੀਂ ਇਹ ਕੰਮ ਨਾ ਕਰੋ ਰੋਕੋ ਅਸੀਂ ਕਿਹਾ ਠੀਕ ਹੈ ਜੀ ਉਹ ਕਹਿੰਦੇ ਵੀ ਸ਼ਾਇਦ ਆਪਾਂ ਦੇਖਦੇ ਆ ਕੋਈ ਨਾ ਕੋਈ ਇਹਦਾ ਹੱਲ ਕੱਢਦੇ ਆ ਹੁਣ ਅੱਜ ਡੀਸੀ ਮੈਡਮ ਨੇ ਬੁਲਾਇਆ ਜੀ ਦੇਖਦੇ ਆ ਵੀ ਜੇ ਚਲੋ ਹੱਲ ਕੱਢਦੇ ਚੰਗੀ ਗੱਲ ਹੈ ਕੱਢ ਦੇਣ ਹੱਲ ਅਸੀਂ ਤਾਂ ਆਪੇ ਹੀ ਕਹਿੰਦੇ ਵੀ ਲੋਕੀ ਭੈਣ ਭਾਈ ਆਪਣੇ ਨੇ ਪਰੇਸ਼ਾਨ ਨਾ ਹੁਣ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਪਰ ਅੱਕ ਕੇ ਬੰਦਾ ਇਹ ਕੰਮ ਕਰਦਾ ਦੁਨੀਆ ਦੇਖੋ 47 ਡਿਗਰੀ ਤੇ ਬੱਚੇ ਬੱਚਾ ਇੱਥੇ ਬੈਠਾ ਰਿਹਾ ਸਾਰੀ ਜਗ੍ਹਾ ਹੈ ਸਾਰੇ ਪੰਜਾਬ ਚ ਲੋਕੀ ਬੈਠੇ ਆ ਜੀ ਜੇ ਆਪਾਂ 2 ਦਿਨ ਬੈਜੀ ਤੇ 3 ਦਿਨ ਪਤਾ ਲੱਗ ਜਾਂਦਾ ਵੀ ਲੋਕੀ ਪਰੇਸ਼ਾਨ ਨੇ ਪਰ ਕਿਸੇ ਦੀ ਕੰਨ ਤੇ ਜੂੰ ਨਹੀਂ ਸੱਟ ਸਸ ਤਰੀਕ ਨੂੰ ਤੁਸੀਂ ਧਰਨਾ ਦੇਣ ਜਾ ਰਹੇ ਹੋ ਸੀ ਕਿਤੇ ਜਾਮ ਕਰਨਾ ਬਾਓ ਕਦ ਤੱਕ ਜਾਮ ਰਹੇਗਾ ਉਹ ਵੀ ਜਿਵੇਂ ਉਹ ਦੇਖੋ ਤਾਲਮਿਲ ਕਮੇਟੀ ਦਾ ਹੈਗਾ ਜੀ ਫੈਸਲਾ ਉਸ ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਬਸ ਇਹ ਤਾਲਮਿਲ ਕਮੇਟੀ ਵੱਲੋਂ ਅਸੀਂ ਫੈਸਲਾ ਕੀਤਾ ਸੀ ਵੀ ਉਸ ਦਿਨ ਜਾਮ ਕਰਨਾ ਹੈ ਕਿੰਨੀ ਦੇਰ ਕਰਨਾ ਇਹ ਸਾਨੂੰ ਕੋਈ ਪਤਾ ਨਹੀਂ ਉੱਥੇ ਸਮਾਂ ਵੱਧ ਘੱਟ ਹੋ ਸਕਦਾ ਜੀ ਮੈਂ ਕਰਮਜੀਤ ਸਿੰਘ ਪਿੰਡ ਮੁਸ਼ਕਾਬਾਦ ਅਸੀਂ ਇਹ ਜਿਹੜੀਆਂ ਫੈਕਟਰੀਆਂ ਪੰਜਾਬ ਸਰਕਾਰ ਲਗਾ ਰਹੀ ਹੈ ਅਰ ਸੈਂਟਰ ਸਰਕਾਰ ਨੇ ਜੋ ਬੇੜੀਆਂ ਚ ਬੱਟੇ ਪਾਏ ਨੇ ਪੰਜਾਬ ਦੇ ਵਿੱਚ ਉਹ ਫੈਕਟਰੀਆਂ ਦੇ ਖਿਲਾਫ ਇੱਕ ਬਹੁਤ بڑا ਸੰਘਰਸ਼ ਚੱਲ ਰਿਹਾ ਹੈ ਪਿੰਡਾਂ ਦੇ ਵਿੱਚ ਸਾਡਾ 5 ਮਹੀਨੇ ਤੋਂ ਲਗਾਤਾਰਾ ਧਰਨਾ ਚੱਲ ਰਿਹਾ ਹੈ ਉਹ ਤੋਂ ਪਹਿਲਾਂ ਬਹੁਤ ਦੇਰ ਤੇ ਪਹਿਲਾਂ ਧਰਨੇ ਲਾ ਰਹੇ ਹਾਂ ਹੁਣ ਅਸੀਂ 10 ਤਰੀਕ ਨੂੰ ਦਿੱਲੀ ਨੈਸ਼ਨਲ ਹਾਈਵੇ ਤੇ ਬੀਜੇ ਦੇ ਕੋਲ ਜੋ ਪੰਜਾਬ ਦੀਆਂ ਟੋਟਲ ਫੈਕਟਰੀਆਂ ਨੇ ਉਹਨਾਂ ਦਾ ਸਾਰਿਆਂ ਦਾ ਬੀਜੇ ਨੈਸ਼ਨਲ ਹਾਈਵੇ ਤੇ ਧਰਨਾ ਬਹੁਤ ਵੱਡੇ ਪੱਧਰ ਤੇ ਧਰਨਾ ਦਿੱਤਾ ਜਾ ਰਿਹਾ ਜਿਹਦੇ ਵਿੱਚ ਪੰਜਾਬ ਦੀਆਂ ਟੋਟਲ ਜਥੇਬੰਦੀਆਂ ਪੰਜਾਬ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਇਸ ਚੀਜ਼ ਦੇ ਵਿੱਚ ਸਾਡੀ ਮਦਦ ਕਰ ਰਹੀਆਂ ਨੇ ਕਿਉਂਕਿ ਇਹ ਫੈਕਟਰੀਆਂ ਦੇ ਨਾਲ ਇੱਕ ਕੈਂਸਰ ਦੀ ਬਿਮਾਰੀ ਪੈਦਾ ਹੋਣੀ ਆ ਪਾਣੀ ਖਰਾਬ ਹੋਣਾ ਹਵਾ ਪ੍ਰਦੂਸ਼ਿਤ ਹੋਣੀ ਹੈ ਜਿਹਦੇ ਵਾਸਤੇ ਸਰਕਾਰ ਕਹਿੰਦੀ ਆ ਅਸੀਂ ਪ੍ਰਦੂਸ਼ਣ ਟਾਉਣਾ ਬਚਾਉਣਾ ਪਰ ਇਹਨਾਂ ਫੈਕਟਰੀਆਂ ਦੇ ਬਾਰੇ ਸਾਨੂੰ ਆਪ ਇਹ ਹੂਆ ਕਰਨਾ ਪਿਆ ਜਿਹੜਾ ਅਸੀਂ ਟੋਟਲ ਪਿੰਡ ਇਕੱਠੇ ਹੋ ਕੇ 21 ਕ ਫੈਕਟਰੀ ਦੇ ਮਗਰ 10-10 ਪਿੰਡ ਨੇ ਜਿਹੜੇ ਨਾਲ ਉਸ ਧਰਨੇ ਦੇ ਵਿੱਚ ਜਾਣਗੇ ਔਰ ਵੱਧ ਤੋਂ ਵੱਧ ਬਹੁਤ ਤਖੜੇ ਰੋਣ ਦੇ ਉੱਤੇ ਅਸੀਂ ਜਿਹੜਾ ਆਪਣੇ ਹਾਈਵੇ ਬੰਦ ਕਰਨਾ 10 ਤਰੀਕ ਨੂੰ ਜੀ ਰੋਡ ਜਾਮ ਕਰਨ ਲੱਗਿਆ ਕਿੰਨੇ ਟਾਈਮ ਲਈ ਕਰਨ ਲੱਗਿਆ ਉਹ ਰੋਡ ਜਾਮ ਜਥੇਬੰਦੀਆਂ ਦੇ ਇਸ਼ਾਰੇ ਤੇ ਆ ਸ਼ਾਇਦ ਸਾਰਾ ਦਿਨ ਵੀ ਚੱਲ ਸਕਦਾ ਕੋਈ 5-4 ਘੰਟੇ ਵੀ ਚੱਲ ਸਕਦਾ ਉਹ ਜੋ ਜਥੇਬੰਦੀਆਂ ਜਿਹੜੀਆਂ ਸਾਡੀਆਂ ਮੂਹਰੇ ਨੇ ਮੋਢੀ ਨੇ ਉਹਨਾਂ ਦੇ ਮੁਤਾਬਕ ਚੱਲੂਗਾ ਅਸੀਂ ਪਰ ਸਾਰੀ ਉਸ ਦਿਨ ਰੋਡ ਦੇ ਉੱਤੇ ਜਿੰਨਾ ਚਿਰ ਦਾ ਸਾਨੂੰ ਜਥੇਬੰਦੀਆਂ ਕਹਿਣਗੇ ਉਹਨਾਂ ਚਿਰ ਅਸੀਂ ਰੋਡ ਜਾਮ ਰੱਖਾਂਗੇ ਨਾਮ ਪਰਮਜੀਤ ਕੌਰ ਜੀ ਇਹ ਧਰਨਾ ਜੀ ਤੁਹਾਨੂੰ ਪਤਾ ਹੀ ਆ ਜਿੱਦਾਂ ਵੀ ਇਹ ਜਿਹੜੀ ਗੈਸ ਆ ਬਹੁਤ ਜ਼ਹਿਰੀਲੀ ਆ ਇਹ ਜਿਸ ਵੰਨ ਸਾਡਾ 4 ਮਈ ਤੋਂ ਲੈ ਕੇ ਲਗਾਤਾਰ ਧਰਨਾ ਚੱਲ ਰਿਹਾ ਤੇ ਇਹ ਧਰਨਾ ਉਹਨਾਂ ਤੱਕ ਜਾਰੀ ਰਹੂ ਜਿੰਨਾ ਚਿਰ ਤੱਕ ਸਰਕਾਰ ਇਹਨਾਂ ਨੂੰ ਪੱਕੇ ਤੌਰ ਤੇ ਬੰਦ ਦੇ ਆਰਡਰ ਨਹੀਂ ਦਿੰਦੀ ਜੀ ਤੇ ਹੁਣ ਜਿਹੜਾ ਪ੍ਰੋਗਰਾਮ ਤੁਸੀਂ 10 ਤਰੀਕ ਨੂੰ ਕਰਨਾ ਕੀ ਆ ਪ੍ਰੋਗਰਾਮ ਜੀ ਇਹ ਪ੍ਰੋਗਰਾਮ ਜੀ ਅਸੀਂ ਉੱਥੇ ਜਾਮ ਲਾਉਣਾ ਹਾਈਵੇ ਤੇ ਬੀਜੇ ਦੇ ਕੋਲ ਇਹ ਸਾ ਅਸੀਂ ਬਹੁਤ ਅੱਕ ਕੇ ਜੀ ਇਹ ਫੈਸਲਾ ਲਿਆ ਪਹਿਲਾਂ ਤਾਂ ਸਾਡੀ ਮੀਟਿੰਗ ਹੀ ਨਹੀਂ ਕਰਾਉਂਦੇ ਚਾਏ ਸਾਡੀ ਜਿਹੜੀ ਐਕਸ਼ਨ ਕਮੇਟੀ ਆ ਉਹਨਾਂ ਦੀ ਨਾ ਭਗਵੰਤ ਮਾਨ ਨਾਲ ਕਿਸੇ ਹੋਰ ਨਾਲ ਉਦੋਂ ਪਹਿਲਾਂ ਤਾਂ ਜੀ ਸਾਡੇ ਜਿਹੜਾ ਸਾਡਾ ਐਮ.ਐਲ.ਏ ਆਪਣਾ ਏਰੀਆ ਦਾ ਉਹੀ ਨਹੀਂ ਸਾਡੇ ਨਾਲ ਹੈਗਾ ਹੋਰ ਤਾਂ ਕਿਸੇ ਨੇ ਕੀ ਹੋਣਾ ਜੀ ਤੇ ਉਹ ਹੁਣ ਜਿਵੇਂ ਕਹਦੇ ਹੁੰਦੇ ਹੈ ਕਈ ਜਣੇ ਵੀ ਜੂਨ ਹੀ ਸਰਕਦੀ ਕੰਨਾਂ ਤੇ ਜੂਨ ਹੀ ਸਰਕਦੀ ਸਰਕਾਰ ਦੇ ਹੁਣ ਅਸੀਂ ਇਹ ਜੇ ਧਰਨੇ ਮੁਜ਼ਾਰੇ ਲਾ ਕੇ ਪਹਿਲਾਂ ਉਹਨਾਂ ਦੇ ਜੂਆਂ ਪਾਉਣੀਆਂ ਜੀ ਇੰਨਾ ਜ਼ਬਰਦਸਤ ਕਰਨਾ ਅਸੀਂ ਜਿਹੜਾ ਕਿ ਮਜਬੂਰ ਹੋ ਜਵੇ ਸਰਕਾਰ ਮੈਂ ਤਾਂ ਮੇਰਾ ਤਾਂ ਇਹੀ ਕਹਿਣਾ ਵੀ ਜੂਆਂ ਮਖਾ ਪਾਓ ਨਾਰੇ ਮੁਜ਼ਾਰੇ ਲਾ ਕੇ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪਤਾ ਲੱਗੂਗਾ ਫਿਰ ਇਹਨਾਂ ਦੇ ਕੰਨਾਂ ਤੇ ਜੂਨ ਸਰਕਣੀਆਂ ਉਹਨਾਂ ਚਿਰ ਨਹੀਂ ਸਰਕਣੀਆਂ जाम करना जाम अजेडर जी है बीजे कोड़ा जेडर हाईवे थे कोड़ा अपने उसे दिल्ली हाईवे वो सी जाम करांगे जी किंग ऑफ स्पाइसेस रेस्टोरेंट कैफे एंड रूफटॉप में आपका स्वागत है यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वेराइटी जैसा नाम वैसा खाना। किंग ऑफ स्पाइसेस। किंग ऑफ स्पाइसेस रेस्टोरेंट कैफे एंड रूफ टॉप में आपका स्वागत है